ਕਾਲੇ ਰੰਗ ਨਾਲ ਇਹਨਾਂ ਅਫਸਰਾਂ ਦੀਆਂ ਜਿਹੜੇ ਜ਼ਿਆਦਤੀਆਂ ਕਰ ਰਹੇ ਨੇ, ਉਹਨਾਂ ਦੇ ਨਾਂ ਲਿਖੇ ਜਾਣ ਤੇ ਉਹਦੇ ਉੱਤੇ ਬਕਾਇਦਾ ਤੌਰ ਰਾਤ ਨੂੰ ਵੀ ਕੋਈ ਬਿਹਤਰੀਨ ਲਾਈਟ ਲਾਈ ਜਾਏ, ਜਦੋਂ ਰਾਤ ਨੂੰ ਵੀ ਕੋਈ ਲੋਕ ਪੰਜਾਬ ਨੂੰ ਜਾਂਦੇ ਨੇ ਪੀਜੀਆਈ ਦੇ ਜ਼ਰੀਏ, ਉਹ ਚੰਗੀ ਤਰ੍ਹਾਂ ਪੜ੍ਹ ਸਕਣ ਕਿ ਕਿਹੜੇ ਆਦਮੀ ਨੇ ਜਿਨ੍ਹਾਂ ਦੇ ਕਾਲੇ ਅਕਸ਼ਰਾਂ ਦੇ ਵਿੱਚ ਨਾਂ ਲਿਖੇ ਨੇ। ਸੋ ਮੈਂ ਆਪਣੇ ਛੋਟੇ ਵੀਰ ਨੂੰ ਉਹਨਾਂ ਦੀ ਘਰ ਵਾਪਸੀ ਤੇ welcome ਵੀ ਕਰਨਾ, ਗੁਰੂ ਮਹਾਰਾਜ ਸਾਹਿਬ ਦੇ ਚਰਨਾਂ 'ਚ ਅਰਦਾਸ ਵੀ ਕਰਨਾ ਕਿ ਸਾਰੀ ਪਾਰਟੀ ਇੱਕ ਰਹੇ, ਸਾਰੀ ਪਾਰਟੀ ਇਕੱਠੇ ਹੋ ਕੇ। ਅੱਜ ਪੰਜਾਬ ਨੂੰ ਜ਼ਰੂਰਤ ਹੈ ਕਿ ਇੱਕ ਇਹੋ ਜਿਹੀ ਪਾਰਟੀ ਉੱਭਰ ਕੇ ਨਿਕਲੇ ਜਿਹੜੇ ਪੰਜਾਬ ਦੇ ਹੱਕਾਂ ਵਾਸਤੇ ਲੜਾਈ ਲੜ ਸਕੇ, ਸਚਾਈ ਤੇ ਪਹਿਰਾ ਦੇ ਸਕੇ। ਤੇ ਮੈਂ ਅੱਜ ਇਸੇ ਸਟੇਜ ਉੱਤੋਂ ਇੱਕ bhagwant mann ਨੂੰ ਵੀ ਇਹ ਗੱਲ ਕਹਿਣਾ ਚਾਹੁੰਦਾ, bhagwant mann ਜੀ, ਸਾਰੀ ਉਮਰ ਤੁਸੀਂ ਨਹੀਂ ਰਹਿਣਾ, ਤੇ ਜੇ ਤੁਸੀਂ ਸੋਚੋ ਕਿ ਸਰਕਾਰ ਦੀਆਂ ਕਮੀਆਂ ਪੇਸ਼ੀਆਂ ਅਸੀਂ ਦੱਸਣ ਤੋਂ ਗੁਰੇਜ਼ ਕਰਾਂਗੇ ਤਾਂ ਬਿਲਕੁਲ ਭੁੱਲ ਜਾਓ। ਅਸੀਂ ਦਸਮ ਪਿਤਾ ਦੇ ਸਾਰੇ ਬੱਚੇ ਆ, ਇਹ ਚੀਜ਼ਾਂ ਸਾਡੇ ਤੇ ਕੋਈ ਅਸਰ ਨਹੀਂ ਕਰਦੀ। ਕੋਈ ਡਰ ਖੌਫ ਤਾਂ ਸਾਡੇ ਕੋਲ ਦੀ ਵੀ ਨਹੀਂ ਟੱਪਿਆ ਕਦੇ। ਪਿਆਰ ਦੀ ਗੱਲ ਤੇ ਅਸੀਂ ਸਮਝ ਸਕਦੇ ਹਾਂ। ਆ ਜਿਹੜਾ ਤੁਸੀਂ ਰਸਤਾ ਅਪਣਾ ਲਿਆ, ਬਿਲਕੁਲ ਠੀਕ ਹੈ, ਮੈਂ ਸਹਿਮਤ ਹਾਂ ਸਰ sukhpal singh khaira ਜੀ ਨਾਲ। ਟਾਈਮ ਆ ਗਿਆ ਆਪਣੇ ਦਫ਼ਤਰਾਂ ਚੋਂ ਡਾਕਟਰ ਅੰਬੇਦਕਰ ਸਾਹਿਬ ਦੀ ਤੇ ਸ਼ਹੀਦ ਆਜ਼ਮ ਭਗਤ ਸਿੰਘ ਦੀ, ਕਿਉਂਕਿ ਤੁਸੀਂ ਸੋਚ ਨਾਲ ਨਹੀਂ ਬੱਝੇ, ਤੁਸੀਂ ਉਹ ਕੰਮ ਕਰ ਰਹੇ ਹੋ ਜਿਹੜੇ ਕੰਪਲੀਟਲੀ ਉਹਨਾਂ ਦੀ ਆਈਡੀਓਲੋਜੀ ਦੇ ਖਿਲਾਫ ਨੇ। ਕਿਰਪਾ ਕਰਕੇ ਸਾਰਿਆਂ ਨਾਲੋਂ ਪਹਿਲੇ ਉਹਨਾਂ ਦੀਆਂ ਤਸਵੀਰਾਂ ਆਪਣੇ ਦਫ਼ਤਰਾਂ ਤੋਂ
ਲਾਹੋ।
ਉਤਾਰੋ। ਤੇ ਮੈਂ ਇਹਨੂੰ ਰਾਏ ਦਊਂਗਾ ਕਿ ਜਿਹੜਾ ਤੂੰ ਇਹ ਨਵਾਂ ਕੰਮ ਆਰੰਭਿਆ, ਇਹਦੇ ਨਾਲੋਂ ਬੈਟਰ ਜੇ ਅਡੋਲਫ ਹਿਟਲਰ ਦੀ ਫੋਟੋ ਤੂੰ ਲਾ ਲੈ, ਕਿਉਂਕਿ ਤੇਰੀ ਸੋਚ ਉਸ ਕਿਸਮ ਦੀ। ਤੁਸੀਂ ਅਡੋਲਫ ਹਿਟਲਰ ਦੀ ਸੋਚ ਤੇ ਚੱਲਦੇ ਹੋ। ਤੁਹਾਨੂੰ ਪਤਾ ਜਿਹੜਾ ਇਹਨਾਂ ਦਾ ਪਬਲਿਸਿਟੀ ਮਿਨਿਸਟਰ ਸੀ ਜਨਰਲ ਗੋਬਲਸ, ਜਨਰਲ ਗੋਬਲਸ ਦਾ ਵੀ ਕਹਿਣਾ ਸੀ, ਖਹਿਰਾ ਸਾਹਿਬ, ਇੱਕ ਝੂਠ ਨੂੰ 100 ਵਾਰ ਬੋਲੋ ਤੇ ਉਹ ਸੱਚ ਬਣ ਜਾਂਦਾ।
ਹਾਂਜੀ ਸਰ।
ਤੇ ਤੁਸੀਂ ਉਸੇ ਤੇ ਹੀ ਚੱਲਦੇ ਹੋ ਲਗਾਤਾਰ। ਆ 750, 800 ਕਰੋੜ ਰੁਪਈਆ, ਜਿਸ ਸੂਬੇ ਦੀ ਆਰਥਿਕ ਹਾਲਤ ਇੰਨੀ ਕਮਜ਼ੋਰ ਹੈ, 2 ਸਾਲਾਂ 'ਚ ਅਸੀਂ 90,000 ਕਰੋੜ ਦਾ ਕਰਜ਼ਾ ਚੁੱਕ ਲਿਆ। ਸਾਲ ਚੜ੍ਹਦਿਆਂ 2500 ਕਰੋੜ ਰੁਪਈਆ ਪਹਿਲੇ ਦਿਨ ਚੁੱਕ ਲਿਆ। ਤਾਂ ਬਿਹਤਰ ਇਹ ਹੋਏਗਾ ਇਹਨਾਂ ਦੋ ਮਹਾਨ ਸ਼ਖਸੀਅਤਾਂ ਦੀਆਂ, ਕਿਉਂਕਿ ਜਿਨ੍ਹਾਂ ਦੀ ਆਈਡੀਓਲੋਜੀ ਨਾਲ ਤੁਸੀਂ ਬੱਝੇ ਨਹੀਂ, ਜਿਨ੍ਹਾਂ ਦੀ ਸੋਚ ਨਾਲ ਤੁਸੀਂ ਬੱਝੇ ਨਹੀਂ, ਉਹਨਾਂ ਦੀਆਂ ਤਸਵੀਰਾਂ ਲਾਹੋ ਤੇ ਅਡੋਲਫ ਹਿਟਲਰ ਦੀਆਂ ਲਾਓ।
ਤੇ ਐਡੋਲਫ ਹਿਟਲਰ ਜੇ ਚੰਗੀ ਤਰ੍ਹਾਂ ਵੇਖੋ, ਇਹਨਾਂ ਦੇ ਕਿਸੇ ਲੀਡਰ ਦਾ ਧਿਆਨ ਨਾਲ ਜੇ ਚਿਹਰਾ ਮੋਹਰਾ ਵੇਖੋ, ਇੱਕ ਅੱਧੇ ਦੀ ਸ਼ਕਲ ਵੀ ਉਹਦੇ ਨਾਲ ਰਲਦੀ। ਉਹਦੀ ਤਸਵੀਰ ਲਾਓ ਉੱਥੇ, ਕਿਉਂਕਿ ਤੁਹਾਡੀ ਸੋਚ ਇਹ ਹੈ। ਤੇ ਜਿਹੜੀ ਗੱਲ ਸੁਖਪਾਲ ਸਿੰਘ ਜੀ ਕਹੀ ਹੈ, ਇਹ ਜੇ ਵੜਿੰਗ ਸਾਹਿਬ ਸਹਿਮਤੀ ਦੇਣ, ਮੈਂ ਸਹਿਮਤ ਹਾਂ, ਇੱਕ ਬੋਰਡ ਉੱਥੇ ਲਾਇਆ ਜਾਏ।
ਪਿੱਛੋਂ ਦੀ ਆ ਜਾ।
ਉਹ ਸੁਖਪਾਲ ਸਿੰਘ ਖਾਹਰਾ ਨਾਲ ਤਾਂ 2 ਸਾਲ ਜਾਂ 3 ਸਾਲ ਉਸੇ ਪਾਰਟੀ 'ਚ ਰਹੇ। Bhagwant mann ਪਾਰਟੀ ਦਾ ਪ੍ਰਧਾਨ ਸੀ। ਇਸੇ ਕੇਜਰੀਵਾਲ ਨੇ ਸੁਖਪਾਲ ਸਿੰਘ ਖਹਿਰਾ ਜੀ ਨੂੰ ਲੀਡਰ ਆਫ ਆਪੋਜੀਸ਼ਨ ਬਣਾਇਆ। ਜਿਹਦੇ ਨਾਲ ਤੁਸੀਂ ਰੋਟੀ ਸਾਂਝੀ ਕੀਤੀ ਹੋਏ, ਨਮਕ ਇਕੱਠਿਆਂ ਖਾਧਾ ਹੋਏ, ਜੇ ਉਹਦੇ ਨਾਲ ਤੁਸੀਂ ਇਹ ਕੰਮ ਕਰ ਸਕਦੇ ਹੋ ਤੇ ਬਗਾਨਿਆਂ ਨਾਲ ਤੁਸੀਂ ਕੀ ਤੁਹਾਡੇ ਤੋਂ ਲੋਕ, ਦੂਜੇ ਸਿਆਸੀ ਵਿਰੋਧੀ ਕੀ ਤੁਹਾਡੇ ਤੋਂ ਆਸ ਉਮੀਦ ਕਰਨ? ਮੈਂ ਸਮਝਦਾ ਜਿਹੜੀ ਗੱਲ ਰਾਜਾ ਜੀ ਨੇ ਕਹੀ, ਸੁਖਪਾਲ ਸਿੰਘ ਖਹਿਰੇ ਤੇ ਸਾਨੂੰ ਪੂਰਨ ਸਾਰੀ ਪਾਰਟੀ ਨੂੰ ਫਖਰ ਵੀ ਹੈ। ਦ੍ਰਿੜਤਾ ਵਾਲੇ ਨੇ, ਮਜ਼ਬੂਤ ਇਰਾਦੇ ਵਾਲੇ ਨੇ। ਬਹੁਤ ਦਫਾ ਜੇਲ੍ਹ 'ਚ ਜਾ ਕੇ ਮੈਨੂੰ ਉਹਨਾਂ ਦੀਆਂ ਮੁਲਾਕਾਤਾਂ ਕਰਨ ਦਾ ਮੌਕਾ ਮਿਲਿਆ, ਤਰੀਕਾਂ ਤੇ ਵੀ ਜਾ ਕੇ ਮੌਕਾ ਮਿਲਿਆ। ਕਦੀ ਵੀ ਉਹਨਾਂ ਨੇ ਹੌਸਲਾ ਨਹੀਂ ਛੱਡਿਆ, ਜਿਹੜੀ ਬਹੁਤ ਵੱਡੀ ਗੱਲ ਸਾਡੇ ਕਾਡਰਸ ਵਾਸਤੇ ਵੀ, ਸਾਡੇ ਬਾਕੀ ਸਾਥੀਆਂ ਵਾਸਤੇ। ਮੁਸ਼ਕਲ ਘੜੀਆਂ ਬੰਦਿਆਂ ਤੇ ਬਣਦੀਆਂ, ਮਰਦ ਉਹਨਾਂ ਨੂੰ ਹੀ ਕਿਹਾ ਜਾ ਸਕਦਾ ਜਿਨ੍ਹਾਂ ਤੇ ਮੁਸ਼ਕਲ ਘੜੀ ਬਣਦੀ ਹੈ ਤੇ ਮਰਦਾਂ ਵਰਗਾ ਫਿਰ ਉਹਦਾ ਮੁਕਾਬਲਾ ਕਰ। ਸਾਨੂੰ ਖੁਸ਼ੀ ਹੋਈ ਆਪਣੇ ਅਜ਼ੀਜ਼ ਤੇ, ਆਪਣੇ ਭਤੀਜੇ ਤੇ, ਮਹਿਤਾਬ ਸਿੰਘ ਜੀ। ਜਦੋਂ ਵੀ ਕਦੀ ਕੋਈ ਗੱਲ ਹੋਣੀ, ਸਾਰਿਆਂ ਨਾਲੋਂ ਪਹਿਲਾ ਫੋਨ ਉਹਦਾ ਮੈਨੂੰ ਆਇਆ ਹੋਣਾ ਕਿ ਅੰਕਲ, ਆਹ ਗੱਲ ਹੋ ਗਈ, ਹੁਣ ਦੱਸੋ ਇਹਦੇ ਤੇ ਕਿਸ ਤਰ੍ਹਾਂ ਕਰਨਾ। ਗੁਰੂ ਮਹਾਰਾਜ ਸਾਹਿਬ ਦੀ ਅਪਾਰ ਕਿਰਪਾ ਹੈ। ਮੈਂ ਸਮਝਦਾ ਸਾਰਿਆਂ ਨਾਲੋਂ ਵੱਡੀ ਗੱਲ ਦੁਨੀਆ ਦੇ ਵਿੱਚ ਕਿਰਦਾਰ ਹੈ ਤੁਹਾਡਾ, ਫਿਰ ਹੈ ਲੋਕਾਂ ਵਿੱਚ ਗੁੱਡਵਿਲ ਤੁਹਾਡੀ। ਬਾਕੀ ਚੀਜ਼ਾਂ ਜਿਹੜੀਆਂ ਮੈਟਰ ਨਹੀਂ ਕਰਦੀ, ਜਿਹੜੇ ਬੈਂਕਾਂ ਵਿੱਚ ਪਏ ਹੋਏ ਨੋਟ ਨੇ, ਮੈਟਰ ਨਹੀਂ ਕਰਦੇ। ਤੁਹਾਡੀ ਲੋਕਾਂ ਵਿੱਚ ਕਿਸ ਕਿਸਮ ਦੀ ਉਹ ਤੁਹਾਡੀ ਇਮੇਜ ਹੈ ਲੋਕਾਂ ਦੇ ਦਿਲ 'ਚ, ਕਿਸ ਕਿਸਮ ਉਹ ਤੁਹਾਡਾ ਪਿਆਰ ਕਰਦੇ ਨੇ। ਤੇ ਸਾਨੂੰ ਵੀ ਮਾਣ ਹੈ ਕਿ ਖਹਿਰਾ ਸਾਹਿਬ, ਤੁਸੀਂ ਸਾਰੀ ਪਾਰਟੀ ਦੀ ਜਿਹੜੀ ਛਵੀ ਹੈ ਉਹ ਡੋਲਣ ਨਹੀਂ ਦਿੱਤੀ। ਸਮੁੱਚੀ ਕਾਂਗਰਸ ਖਹਿਰਾ ਸਾਹਿਬ ਦੇ ਨਾਲ, ਸਾਰਾ ਪੰਜਾਬ ਦਾ ਯੂਨਿਟ ਤੇ ਨੈਸ਼ਨਲ ਯੂਨਿਟ ਇਹਨਾਂ ਨਾਲ ਔਖੀਆਂ ਘੜੀਆਂ ਕੱਟੀਆਂ, ਬਟ ਮਰਦ ਵੀ ਤੇ ਲੀਡਰ ਵੀ ਇਹਨਾਂ ਔਖੀਆਂ ਘੜੀਆਂ ਚੋਂ ਹੀ ਬਾਹਰ ਨਿਕਲਦੇ। ਇਹ ਵੀ ਅਗਨੀ ਪ੍ਰੀਖਿਆ ਤੋਂ ਬਾਹਰ ਆਏ। ਤੋ ਅਸੀਂ ਆਪਣੇ ਸਾਥੀ ਨੂੰ ਵਾਪਸ ਘਰ ਆਉਣ ਤੇ ਜੀ ਆਇਆਂ ਵੀ ਆਖਨੇ ਆਂ।